ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਵਹਿੜਾਂ ਦਿਖਾਵਾਂਗੇ। ਸਟਾਰਟਿੰਗ ਦੇ ਵਿੱਚ ਪਹਿਲਾਂ ਚਵਾਈ ਦੇਖੋ, ਧਾਰਾ ਵਗੈਰਾ ਇੱਕ ਨੰਬਰ ਆ, ਮਗਰ ਥਣਾ ਵੀਰ ਧਾਰਾ ਮਾਰਦੀ। ਸੋ ਨਿਆਣਾ ਪਾਏ ਨੇ, ਆਪਾਂ ਉਦਾਂ ਹੀ ਬਹਿ ਗਏ ਥੱਲੇ। ਬਾ ਠੀਕ ਆ ਵੀਰੇ, ਓਕੇ ਓਕੇ ਜੀ, ਓਕੇ। ਤੇ ਨਾਮ ਐਡਰੈਸ ਦੱਸ ਦੀ ਬਾਈ ਆਪਣਾ।
ਨਾਂ ਜੀ ਮੇਰਾ ਜਸ਼ਨਪ੍ਰੀਤ, ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ ਜੀ, ਤਹਿਸੀਲ ਤਪਾ ਬਾਈ।
ਮੋਬਾਈਲ ਨੰਬਰ ਬਾਈ ਜੀ?
ਮੋਬਾਈਲ ਨੰਬਰ ਜੀ 62805 ਜੀ 81659 ਬਾਈ।
62805 81659।
ਹਾਂ ਬਾਈ।
ਪਹਿਲੇ ਨੰਬਰ ਜਿਹੜੀ ਆਪਾਂ ਵੈੜ ਸੂ ਦੇਖ ਰਹੇ ਆ, ਕਿਹੜਾ ਸੂਆ ਬਾਈ ਜੀ ਸੂਈ ਆ?
ਹਾਂਜੀ। ਬਾਈ ਦੂਜਾ ਸੂਆ ਸੂਈ ਆ ਵੀਰੇ ਬੈੜ।
ਜੀ।
ਦੰਦੋਂ ਵੀਰੇ 6 ਦੰਦ ਹੋਊਗੀ।
ਬੱਚਾ ਆ ਗਿਆ, ਬੱਚਾ।
ਬੱਚਾ ਆ ਗਿਆ ਬਾਈ। ਬਾਕੀ ਬੈੜ ਦੀ ਬਿਊਟੀ ਵੀ ਆ ਢਿੱਲੋਂ ਸਾਹਿਬ, ਦੇਖੋ ਮਾੜੀ ਜੀ ਨੇੜੋਂ ਦਿਖਾ ਦਿਓ।
ਮੇਨ ਗੱਲ ਕਰੀਏ ਜੇਰ ਧਾਰ ਆਪਾਂ ਮਾਰ ਕੇ ਓਕੇ ਆ?
ਬਾਈ ਯਾਰ ਗਾਰੰਟੀ ਦੇਵਾਂਗੇ ਵੀਰੇ ਇਹ ਚੀਜ਼ ਦੀ, ਜੇਰ ਦੀ ਤੇ ਧਾਰ ਦੀ ਵੀਰੇ।
ਜੀ, ਬਾਕੀ ਉਹ ਤੋਂ ਦੇਖ ਕੇ ਲੈ।
ਬਾਕੀ ਵੀਰੇ ਤਸੱਲੀ ਕਰ ਲਈ ਵੀਰ ਆਪਣੇ ਘਰੇ ਆ ਕੇ ਵੀਰੇ। ਜਿਹੜਾ ਕੋਈ ਆਨਲਾਈਨ ਮੰਗਾਊ, ਆਪਣੀ ਘਰ ਤੱਕ ਦੀ ਗਾਰੰਟੀ ਉਹਦੀ ਵੀ ਹੋਊ ਵੀਰੇ।
ਜੀ ਜੈ ਨੂੰ ਜੀ। ਤੇ ਦੁੱਧ ਇਸ ਵਕਤ ਕਿੰਨਾ ਹੁਣ ਜਿਹੜਾ ਚੋਨੇ ਆ?
ਬਾਈ ਚੋਣ ਵਾਲਾ ਦੁੱਧ ਬਾਈ ਅੱਜ ਤਿਆਰ ਆਏ ਥੱਲੇ ਮੈਂ ਕੇ ਵੀ 30 ਤੋਂ ਬਾਹਰ ਵੀਰੇ, 32 ਹੋ ਜੇ 33 ਹੋ ਜੇ ਬਾਈ।
ਤੇ ਜਮਾ ਬਾਈ ਨੈਟ ਜਿਹੜਾ ਠੰਡਾ ਚੋਣ ਵਾਲਾ ਟਾਈਮ ਦਾ ਟਾਈਮ
ਬਾਈ ਦੁੱਧ ਦਾ ਬਾਈ 28 ਲੀਟਰ ਜਮਾ 25 ਲੀਟਰ ਬਾਈ ਜਮਾ ਨਿਬੜੂਗਾ ਖਰਾ ਜਮਾ ਦੁੱਧ।
ਇਹਦਾ ਕਹਿੰਦਾ ਬਾ 12 ਲੀਟਰ ਤੋਂ ਬਾਹਰ ਟਾਈਮ ਦਾ ਜਮਾ ਨੈਟ ਨਿਬੜੂਗਾ। ਸੋ ਵੀਰੋ ਕੱਦ ਕਾਠ ਵਗੈਰਾ ਦੇਖੋ ਬੈਠ ਦਾ ਸੋਹਣਾ, ਤੇ 12 ਲੀਟਰ ਦੁੱਧ ਪਰ ਟਾਈਮ ਦਾ ਇਹਦੇ ਥੱਲੇ ਚੋਣ ਦਾ ਜਮਾ ਹਾਜ਼ਰ ਆ, ਹਨਾ?
ਹਾਂਜੀ।
ਤੇ 24 ਲੀਟਰ ਦੁੱਧ, ਜੇਰ ਧਾਰ ਓਕੇ ਆ। ਤੇ ਬਾਕੀ ਕੱਦ ਕਾਠ ਤੋਰਾ ਵਗੈਰਾ ਬੈਠਦਾ ਦੇਖੋ ਸੋਹਣਾ ਸਾਫ ਸੁਥਰਾ। ਤੇ ਬਾਈ ਜੀ ਰੇਟ ਦੀ ਗੱਲ ਕਰੀਏ, ਰੇਟ ਇਹਦਾ ਕੀ ਰਹਿਣਾ ਹੈਗਾ?
ਬਾਬਾ ਜੀ ਕੋਈ ਬਾਹਲਾ ਨਹੀਂ, 95,000 ਰੁਪਏ ਵੱਛੀ ਦਾ ਲਵਾਂਗੇ ਬਾਈ ਯਾਰ।
ਗੁੰਜਾਇਸ਼ ਹੋ ਜੂਗੀ?
ਗੁੰਜਾਇਸ਼ ਬਾਈ ਯਾਰ 92,000 ਰੁਪਏ ਦੀ ਵੱਛੀ ਦੀ ਦਾਂਗੇ ਬਸ।
ਠੀਕ ਹੈ, 92,000 ਦੀ ਜੈਸਰ ਉਹਨੂੰ ਬੈੜ ਆਪਾਂ ਦੇ ਦਾਂਗੇ ਜੀ।
ਯੈਸ ਨੋ ਕਰ ਦਾਂਗੇ ਬਾਈ। ਹਾਂਜੀ।
ਤੇ
ਕੋਈ ਸਾਈਡ ਨਹੀਂ, ਕੋਈ ਸੱਪਾ ਨਹੀਂ, ਕੋਈ ਧਾਰ ਦਾ ਨਹੀਂ, ਕੋਈ ਫਰਕ ਜਾਂ ਕੋਈ ਮੋਟੀ ਪਤਲੀ ਨਹੀਂ, ਕੋਈ ਸਰਲਾ ਨਹੀਂ, ਕੁਛ ਨਹੀਂ ਬਾਈ, ਜੇਰ ਨਹੀਂ ਜਾ।
ਚਲੋ ਅੱਗੇ 2 ਨੰਬਰ ਦੇਖ ਰਹੇ ਆ ਜਿਹੜੀ, ਕਹਿ ਕਿ ਦਿਨ ਲੈਂਦੇ ਆ ਸੂਣ ਦੇ?
ਹਾਂਜੀ ਬਾਈ। ਬਾਈ 2-3 ਦਿਨ ਕੱਢ ਦੂ ਬਾਈ ਬੈੜ ਹਲੇ।
ਮੇਰੇ ਹਿਸਾਬ ਨਾਲ ਹਫਤਾ ਲੈ ਜੂ ਲੱਗਦਾ, ਹਨਾ ਜੀ?
ਹਾਂ ਕੱਢ ਸਕਦੀ ਹੈ ਬਾਈ ਯਾਰ, ਹਲੇ ਪੁੜੇ ਪੜੇ ਨਮਾਈ ਨਹੀਂ ਬੈੜ ਨੇ।
ਤੇ ਸੂਆ ਕਿਹੜਾ ਹੋਊਗੀ?
ਸੂਆ ਬਾਈ ਦੂਜਾ ਦਾ, ਦੰਦੋਂ ਬਾਈ ਚਾਰ ਦੰਦ ਆ।
ਚਾਰ ਦੰਦ, ਦੂਜਾ ਸੂਆ। ਤੇ ਇਹਦੇ ਆਪਾਂ ਗੱਲ ਕਰੀਏ ਦੁੱਧ ਦੀ ਬਾਈ ਜੀ, ਕਿੰਨਾ ਕੁ ਦੇ ਦੂਗੀ ਜਿਹੜਾ ਭਾਂਡੇ 'ਚ ਪਾਊਗੀ?
ਬਾਈ ਆਪਾਂ ਤਾਂ ਮੰਨ ਕੇ ਲੈਤੀ ਆ ਵੀ 32 33 ਲੀਟਰ ਤੋਂ ਬਾਹਰ ਦੇ ਦੂ ਬੈੜ ਪੀਕ ਲੈਵਲ ਤੇ ਜਾ ਕੇ ਬਾਈ ਜਮਾ।
ਜੀ ਜੀ।
ਠੀਕ ਆ, ਬਾਕੀ ਜਿਹੜੇ ਬੰਦੇ ਨੇ ਲੈਣੀ ਉਹ ਆਪਦੀ ਸਮਝ ਨਾਲ ਚੀਜ਼ ਲੈ ਸਕਦਾ।
ਅੱਛਾ, ਕਹਿੰਦਾ ਬਸ 27 28 ਕਿਲੋ ਮੰਨ ਕੇ ਬੇਸ਼ੱਕ ਲੈ ਲੈ, ਪਰ ਬੈਠ 30 ਕਿਲੋ ਵਾਲਾ ਦਮ ਭਰਦੀ ਆ।
ਹਾਂ ਬਾਕੀ ਬਾਈ ਥਣ ਲੇਵਾ ਚੰਗਾ ਲੱਗਣਾ ਘਰੇ ਰੱਖੇ ਜਿਹੜੇ ਵੀਰ ਨੇ, ਥਣ ਲੇਵਾ ਇਹੋ ਜਿਹਾ ਆਮ ਪਸ਼ੂ ਨੂੰ ਬਾਈ ਲੱਗਦਾ ਹੀ ਨਹੀਂ ਹੈਗਾ ਯਾਰ।
ਜੋ ਚੰਗੇ ਵਜਨ ਵਜੂਦ ਦੇ ਵਿੱਚ ਆ, ਕਿਸੇ ਪਾਸੇ ਲਿੱਸੀ ਨਾ ਵੀ ਨਹੀਂ।
ਹਾਂਜੀ।
ਤੇ ਗੱਲ ਕਰੀਏ ਆਪਾਂ ਇਹਦੇ ਰੇਟ ਦੀ, ਰੇਟ ਇਹਦਾ ਕੀ ਰਹਿਣਾ ਹੈਗਾ?
ਬਸ ਕੋਈ ਬਾਹਲਾ ਨਹੀਂ ਬਾਈ ਯਾਰ, ਲੱਖ ਰੁਪਈਆ ਵੱਛੀ ਦਾ ਲਵਾਂਗੇ ਯਾਰ।
ਲੱਖ ਰੁਪਇਆ ਗੁੰਜਾਇਸ਼ ਕਰਦਾ।
99 ਦੀ ਦੇ ਦਾਂਗੇ ਬਾਈ।
ਤੇ ਕਹਿੰਦਾ ਪਰ ਜੇ ਕੋਈ ਵੀਰ ਦੋਨੇ ਹੀ ਮੰਗਦਾ ਹੋਇਆ, ਉਹ ਕਿੰਨੇ ਦਾ ਦੇ ਦਾਂਗੇ?
ਬਸ ਜੋੜਾ ਕਰ ਲਾਂਗੇ ਬਾਈ, ਕੋਈ ਚੱਕਰ ਜਿਹੜਾ ਵੀ ਫੋਨ ਲਓ ਕਰ ਲਾਂਗੇ ਵੀਰ ਨਾਲ, ਕੋਈ ਚੱਕਰ ਨਹੀਂ
ਅੱਛਾ, ਕਹਿੰਦਾ ਵੀ ਜਾਣ ਦੇਣਾ ਨਹੀਂ ਆਪਾਂ, ਵੀ ਵੇਚਣੀ ਵੇਚਣੀ ਆ।
ਹੈ। ਵੇਚਣੇ ਵੇਚਣੇ।
ਸੋ ਗੱਲ ਆ ਵੀ ਝੋਨੇ ਦਾ ਮੋਚਰ ਚਾਹੇ 24 ਚਾਹੇ 25, ਬਸ ਉਹ ਗੱਲ ਝੋਨੇ ਵਾਲੇ 24 ਮੋਚਰ 23 ਮੋਚਰ ਘਰੇ ਰੱਖਿਆ ਨਹੀਂ ਜਾਣਾ ਬਾਈ, ਦੇਣਾ ਹੀ ਦੇਣਾ।
190 ਦਾ ਜੋੜਾ ਦੇ ਦੂ ਯਾਰ ਬਾਈ।
ਗਾਵਾਂ ਚੰਗੀਆਂ।
190 ਦਾ ਜੈਸ ਨੋ ਆ ਬਾਈ, 190 ਦਾ ਜੋੜਾ ਜੈਸ ਨੋ ਬਾਈ ਜਮਾ।
1,90,000 ਚ ਇੱਕ ਸੂਈ ਜਾਣ ਸਾਰ ਭਾਂਡੇ 'ਚ ਦੁੱਧ ਪਾਊ ਤੇ ਦੂਜੀ ਤੁਹਾਡੇ ਘਰੇ 2-4 ਦਿਨਾਂ ਸੂਪੂਗੀ। 62805 81659। ਵੀਡੀਓ ਦੇਖਣ ਲਈ ਤੇ ਚੈਨਲ ਨੂੰ ਪਿਆਰ ਦੇਣ ਲਈ ਬਾਈ ਜੀ ਤਹਿ ਦਿਲ ਤੋਂ।